ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਬੱਚਿਓ, ਇਸ ਚੈਨਲ ਤੇ ਮੈਂ ਤੁਹਾਨੂੰ E T T ਦੇ ਪੇਪਰ ਇੱਕ, ਪੇਪਰ ਦੋ, ਟੈਟ ਦਾ ਪੇਪਰ ਪਹਿਲਾ, ਦੂਜਾ, ਮਾਸਟਰ ਕੈਡਰ, ਖਾਸ ਤੌਰ ਤੇ ਪੰਜਾਬੀ, ਇਸ ਤੋਂ ਇਲਾਵਾ ਪੰਜਾਬ ਪੁਲਿਸ ਸਬ ਇੰਸਪੈਕਟਰ, ਪਟਵਾਰੀ ਤੇ ਕੋਆਪਰੇਟਿਵ ਬੈਂਕ ਦੇ ਜਿਹੜੇ ਕਲਰਕਾਂ ਦੇ ਪੇਪਰ ਹੋ ਰਹੇ ਨੇ, ਉਹਦੇ 'ਚ ਪੰਜਾਬੀ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਪੁੱਛੇ ਜਾਂਦੇ ਨੇ ਜਾਂ ਜੋ ਸਿਲੇਬਸ ਹੈ, ਉਹ ਸਿਲੇਬਸ ਦੇ ਵਿਸ਼ੇ ਹੀ ਮੈਂ ਤੁਹਾਨੂੰ ਇਸ ਚੈਨਲ ਤੇ ਜਿਹੜੇ ਕਰਾਵਾਂਗੀ। ਸਿਲੇਬਸ ਤੋਂ ਬਾਹਰ ਜਿਹੜਾ ਹੈ ਤੁਹਾਨੂੰ ਕੋਈ ਵੀ ਟੌਪਿਕ ਇੱਥੇ ਨਹੀਂ ਕਰਵਾਇਆ ਜਾਏਗਾ ਔਰ ਮੈਂ ਉਮੀਦ ਕਰਦੀ ਹਾਂ ਕਿ ਜੋ ਵੀ ਮੈਂ ਇੱਥੇ ਟੌਪਿਕ ਕਰਵਾਵਾਂਗੀ, ਉਹ ਤੁਹਾਡੀ ਜਿਹੜੀ ਹੈ ਪੇਪਰਾਂ ਦੀ ਤਿਆਰੀ 'ਚ ਕਾਫੀ ਸਹਾਇਤਾ ਕਰੇਗਾ ਔਰ ਤੁਸੀਂ ਜਿਹੜਾ ਹੈ ਆਪਣਾ ਪੇਪਰ ਕਲੀਅਰ ਕਰ ਸਕਦੇ ਹੋ, ਆਪਣੀ ਨੌਕਰੀ ਪ੍ਰਾਪਤ ਕਰ ਸਕਦੇ ਹੋ। ਸੋ ਅੱਜ ਦਾ ਵਿਸ਼ਾ ਸ਼ਬਦ ਬੋਧ 'ਚ ਜੋ ਮੈਂ ਤੁਹਾਨੂੰ ਕਰਾਵਾਂਗੀ, ਉਹ ਹੈ ਜੀ ਵਿਸ਼ੇਸ਼ਣ। ਨਾਉ ਜਾਂ ਪੜਨਾਉ ਦੇ ਗੁਣ, ਔਗਣ, ਗਿਣਤੀ, ਮਿੰਤੀ, ਭਾਵ ਵਿਸ਼ੇਸ਼ਤਾ ਕਰੇ, ਉਸ ਨੂੰ ਆਪਾਂ ਕੀ ਕਹਿੰਦੇ ਆ? ਵਿਸ਼ੇਸ਼ਣ। ਕਿ ਜੋ ਸ਼ਬਦ ਨਾਉ ਤੇ ਪੜਨਾਉ ਦੇ ਗੁਣ ਔਗਣ ਦੱਸਦਾ ਹੈ, ਗਿਣਤੀ ਮਿੰਤੀ ਦੱਸਦਾ ਹੈ, ਦਰਜਾ ਦੱਸਦਾ ਹੈ, ਭਾਵ ਉਸ ਦੀ ਵਿਸ਼ੇਸ਼ਤਾ ਕਰਦਾ ਹੈ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਨੇ? ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਨੇ? ਪੰਜ ਤਰ੍ਹਾਂ ਦੇ ਨੇ। ਗੁਣਵਾਚਕ ਵਿਸ਼ੇਸ਼ਣ, ਜੋ ਸ਼ਬਦ ਨਾਉ ਜਾਂ ਪੜਨਾਉ ਦੇ ਗੁਣ ਜਾਂ ਔਗਣ ਦੱਸਦਾ ਹੈ, ਕਿਉਂਕਿ ਗੁਣਵਾਚਕ ਤੋਂ ਹੈ ਕਿ ਉਹਨਾਂ ਦੀ ਕੁਆਲਿਟੀ ਦੱਸਦਾ ਹੈ, ਗੁਣ ਜਾਂ ਔਗਣ ਦੱਸੇ, ਉਸ ਨੂੰ ਅਸੀਂ ਕੀ ਕਹਿੰਦੇ ਆ? ਗੁਣਵਾਚਕ ਵਿਸ਼ੇਸ਼ਣ। ਜਿਵੇਂ ਸੋਹਣਾ, ਮੋਟਾ, ਹੁਸ਼ਿਆਰ, ਸ਼ਰਾਰਤੀ ਤੇ ਚੰਗਾ, ਇਹ ਸਾਰੇ ਉਹਦੇ ਗੁਣ ਨਾਉ ਜਾਂ ਪੜਨਾਉ ਦੇ ਦੱਸ ਰਿਹਾ ਹੈ। ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾਵਾਂ ਹੁੰਦੀਆਂ ਹਨ: ਸਧਾਰਨ, ਅਧਿਕਤਰ, ਅਧਿਕਤਮ। ਸਧਾਰਨ ਚੰਗਾ, ਅਧਿਕਤਰ ਦੋ ਜਣਿਆਂ ਦੀ ਤੁਲਨਾ ਕਰਦੇ ਹਾਂ, ਆਪਾਂ ਕਹਿੰਦੇ ਹਾਂ ਤੋਂ ਚੰਗਾ, ਅਧਿਕਤਮ ਸਭ ਤੋਂ ਵਧੀਆ, ਮਤਲਬ ਸਭ ਤੋਂ ਚੰਗਾ। ਡਿਗਰੀ ਹੁੰਦੀ ਹੈ ਇੰਗਲਿਸ਼ 'ਚ ਗੁੱਡ, ਬੈਟਰ, ਬੈਸਟ, ਤੁਸੀਂ ਉਸ ਨੂੰ ਧਿਆਨ 'ਚ ਰੱਖ ਲੈਣਾ। ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾਵਾਂ ਹਨ। ਸੰਖਿਆਵਾਚਕ ਵਿਸ਼ੇਸ਼ਣ, ਕਿ ਜੋ ਸ਼ਬਦ ਨਾਉ ਜਾਂ ਪੜਨਾਉ ਦੀ ਗਿਣਤੀ ਦੱਸਦਾ ਹੈ, ਦਰਜਾ ਦੱਸਦਾ ਹੈ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਨੇ। ਸੰਖਿਆਵਾਚਕ ਵਿਸ਼ੇਸ਼ਣ ਜਿਹੜਾ ਹੈ ਉਹ ਛੇ ਤਰ੍ਹਾਂ ਦਾ ਹੁੰਦਾ ਹੈ: ਸਧਾਰਨ, ਕਸਰੀ, ਨਿਖੇੜਵਾਚੀ, ਸਮੁੱਚਤਾਬੋਧੀ, ਕਰਮਵਾਚੀ ਤੇ ਅਨਿਸ਼ਚਿਤ। ਸਧਾਰਨ, ਜਦੋਂ ਆਪਾਂ ਬੱਚਿਆਂ ਨੂੰ ਇੱਕ ਤੋਂ ਸੌ ਤੱਕ, ਇੱਕ ਤੋਂ ਲੱਖ ਤੱਕ ਗਿਣਤੀ ਸਿਖਾਉਂਦੇ ਹਾਂ, ਕਸਰੀ, ਜਦੋਂ ਕਿਸੇ ਚੀਜ਼ 'ਚ ਜਿਹੜੀ ਹੈ ਕਿਸੇ ਚੀਜ਼ ਦੀ ਘਾਟ ਹੁੰਦੀ ਹੈ, ਜਿਵੇਂ ਆਪਾਂ ਕਹਿੰਦੇ ਹਾਂ ਅੱਧਾ, ਪੌਣਾ, ਸਵਾ, ਢਾਈ। ਹਰ ਚੀਜ਼ 'ਤੇ ਜਿਹੜਾ ਹੈ ਜੋ ਵੀ ਅੱਖਰ ਬੋਲਿਆ ਹੈ ਜਾਂ ਜੋ ਵੀ ਜਿਹੜੀ ਗਿਣਤੀ ਬੋਲੀ ਗਈ ਹੈ, ਉਹਦੇ 'ਚ ਕਿਸੇ ਨਾ ਕਿਸੇ ਚੀਜ਼ ਦੀ ਘਾਟ ਹੈ। ਨਿਖੇੜਵਾਚੀ, ਚੀਜ਼ਾਂ ਨੂੰ ਅਲੱਗ-ਅਲੱਗ ਕਰਦੇ ਹਾਂ, ਦੋ ਦੋ, ਤਿੰਨ ਤਿੰਨ, ਚਾਰ ਚਾਰ। ਸਮੁੱਚਤਾ ਬੋਧਕ, ਚੀਜ਼ਾਂ ਨੂੰ ਜਦੋਂ ਆਪਾਂ ਇਕੱਠਾ ਕਰਦੇ ਹਾਂ, ਆਪਾਂ ਕਹਿੰਦੇ ਹਾਂ ਦੋਵੇਂ, ਪੰਜੇ, ਦਸੇ, ਸੌਵੇਂ। ਕਰਮਵਾਚੀ, ਆਪਾਂ ਜਿਹੜੀ ਹੈ ਕਿਸੇ ਚੀਜ਼ ਦਾ ਦਰਜਾ ਜਾਂ ਲੜੀ ਨੰਬਰ ਦੱਸਦੇ ਹਾਂ, ਜਿਵੇਂ ਕਲਾਸ 'ਚ ਬੱਚਾ ਪਹਿਲੇ ਨੰਬਰ 'ਤੇ ਹੈ, ਦੂਜੇ 'ਤੇ ਹੈ, ਤੀਜੇ 'ਤੇ ਹੈ, ਚੌਥੇ ਹੈ, ਜਾਂ ਰੋਲ ਨੰਬਰ ਇੱਕ, ਦੋ, ਤਿੰਨ, ਇਹ ਜਿਹੜਾ ਆ ਜਾਂਦੇ ਗਿਣਤੀ ਨਾਲ ਸੰਬੰਧਿਤ। ਅਨਿਸ਼ਚਿਤ, ਜਦੋਂ ਅਸੀਂ ਅੰਦਾਜ਼ੇ ਨਾਲ ਕਰਦੇ ਹਾਂ, ਜਿਵੇਂ ਥੋੜ੍ਹੇ, ਬਹੁਤੇ, ਕਈ, ਇਹ ਜਿਹੜੇ ਨੇ ਅਨਿਸ਼ਚਿਤ ਸੰਖਿਆਵਾਚਕ ਹੈ। ਸੋ ਸੰਖਿਆਵਾਚਕ ਦੀਆਂ ਆਪਾਂ ਛੇ ਕਿਸਮਾਂ ਕੀਤੀਆਂ। ਸੰਖਿਆਵਾਚਕ ਦੀਆਂ ਵਿਸ਼ੇ ਜਿਹੜੀਆਂ ਹੈ ਕੁਝ ਉਦਾਹਰਨਾਂ ਨੇ, ਜਿਵੇਂ ਪੰਜ, ਢਾਈ, ਅੱਧਾ, ਪਹਿਲਾ, ਇਹ ਗਿਣਤੀ ਨਾਲ ਸੰਬੰਧਿਤ ਹੈ। ਪਰਿਮਾਣਵਾਚਕ ਵਿਸ਼ੇਸ਼ਣ, ਜੋ ਸ਼ਬਦ ਨਾਉ ਜਾਂ ਪੜਨਾਉ ਦੇ ਪਰਿਮਾਣ ਮੀਨ ਮਾਪ ਤੋਲ ਦੱਸਦਾ ਹੈ, ਉਸ ਨੂੰ ਪਰਿਮਾਣਵਾਚਕ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਦੋ ਕਿਲੋ, ਜਰਾ ਕੁ, ਥੋੜ੍ਹਾ, ਪੰਜ ਮੀਟਰ, ਠੀਕ ਹੈ। ਨਿਸ਼ਚੈਵਾਚਕ ਵਿਸ਼ੇਸ਼ਣ, ਜੋ ਸ਼ਬਦ ਦੂਰ ਜਾਂ ਨੇੜੇ ਪਈ ਚੀਜ਼ ਵੱਲ ਇਸ਼ਾਰਾ ਕਰਦਾ ਹੈ ਤੇ ਇਸ਼ਾਰਾ ਕਰਕੇ ਉਸ ਨੂੰ ਆਮ ਤੋਂ ਖਾਸ ਬਣਾ ਦਿੰਦਾ ਹੈ। ਪੜਨਾਉ ਕੀਤੇ ਸੀ, ਨਿਸ਼ਚੈਵਾਚਕ ਪੜਨਾਉ, ਕਿ ਜੋ ਸ਼ਬਦ ਦੂਰ ਜਾਂ ਨੇੜੇ ਪਈ ਚੀਜ਼ ਵੱਲ ਇਸ਼ਾਰਾ ਕਰਦਾ ਹੈ, ਉਹਦੇ ਲਈ ਆਪਾਂ ਸ਼ਬਦ ਵਰਤੇ ਸੀ ਇਹ ਤੇ ਉਹ। ਲੇਕਿਨ ਵਿਸ਼ੇਸ਼ਣ ਜਿਹੜਾ ਹੈ ਆਮ ਚੀਜ਼ ਨੂੰ ਖਾਸ ਬਣਾ ਦਿੰਦਾ ਹੈ। ਜਿਵੇਂ ਗਲੀ 'ਚ ਜਾਂ ਮੁਹੱਲੇ 'ਚ ਬੜੇ ਸਾਰੇ ਘਰ ਹੁੰਦੇ ਆ, ਆਪਾਂ ਇੱਕ ਘਰ ਵੱਲ ਇਸ਼ਾਰਾ ਕਰਕੇ ਕਹਿੰਦੇ ਆ ਉਹ ਮੇਰਾ ਘਰ ਹੈ, ਤਾਂ ਇੱਥੇ ਜਿਹੜਾ ਹੈ ਮੇਰਾ ਘਰ, ਘਰ ਦੀ ਵਿਸ਼ੇਸ਼ਤਾ ਆ ਜਾਂਦੀ ਹੈ। ਪੜਨਾਮੀ ਵਿਸ਼ੇਸ਼ਣ, ਕਿ ਜੋ ਸ਼ਬਦ ਪੜਨਾਂਵ ਤਾਂ ਹਨ ਲੇਕਿਨ ਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਕਰਦੇ ਨੇ, ਉਹਨਾਂ ਨੂੰ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਸਾਡਾ ਦੇਸ਼, ਮੇਰਾ ਘਰ, ਕੌਣ, ਕੁੜੀ ਆਦਿ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਵਿਸ਼ੇਸ਼ਣ ਕਰਾਇਆ। ਵਿਸ਼ੇਸ਼ਣ ਕਿ ਜੋ ਸ਼ਬਦ ਨਾਂਵ ਜਾਂ ਪੜਨਾਂਵ ਦੇ ਗੁਣ ਔਗੁਣ, ਗਿਣਤੀ ਮਿਣਤੀ, ਭਾਵ ਵਿਸ਼ੇਸ਼ਤਾ ਦੱਸਦਾ ਹੈ, ਉਸ ਨੂੰ ਵਿਸ਼ੇਸ਼ਣ ਵਿਸ਼ੇਸ਼ਣ ਕਿਹਾ ਜਾਂਦਾ ਹੈ। ਵਿਸ਼ੇਸ਼ਣ ਦੀਆਂ ਕਿਸਮਾਂ ਪੰਜ। ਨਾਂਵ ਕਿੰਨੀ ਤਰ੍ਹਾਂ ਦੇ ਕੀਤੇ ਸਨ ਜੀ? ਨਾਂਵ ਪੰਜ ਤਰ੍ਹਾਂ ਦੇ ਕੀਤੇ, ਪੜਨਾਂਵ ਛੇ ਤਰ੍ਹਾਂ ਦੇ, ਤਾਂ ਵਿਸ਼ੇਸ਼ਣ ਫਿਰ ਕਿੰਨੀ ਤਰ੍ਹਾਂ ਦੇ ਆ ਗਏ? ਪੰਜ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਤੁਸੀਂ ਕਿਸਮਾਂ ਜਿਹੜੀਆਂ ਨੇ ਇਹਨਾਂ ਦੀਆਂ ਯਾਦ ਰੱਖੀਆਂ ਨੇ, ਕਿਉਂਕਿ ਕਿਸਮਾਂ ਹੀ ਪੁੱਛੀਆਂ ਜਾਂਦੀਆਂ ਨੇ ਤੇ ਕਿਸਮਾਂ ਸਾਨੂੰ ਭੁੱਲ ਜਾਂਦੀਆਂ ਨੇ। ਅਸੀਂ ਕਈ ਵਾਰ ਜਿਹੜਾ ਹੈ ਵਿਸ਼ੇਸ਼ਣ ਛੇ ਤਰ੍ਹਾਂ ਦਾ ਕਰ ਦਿੰਦੇ ਹਾਂ ਤੇ ਪੜਨਾਂਵ ਜਿਹੜਾ ਹੈ ਉਹ ਪੰਜ ਤਰ੍ਹਾਂ ਦਾ ਕਰ ਦਿੰਦੇ ਹਾਂ। ਸੋ ਹੁਣ ਗੱਲ ਆ ਜਾਂਦੀ ਹੈ ਕਿ ਇਸ ਨਾਲ ਸੰਬੰਧਿਤ ਜਿਹੜੇ ਪ੍ਰੀਖਿਆ 'ਚ ਪ੍ਰਸ਼ਨ ਕਿਵੇਂ ਪੁੱਛੇ ਜਾ ਸਕਦੇ ਨੇ, ਕਿ ਵਾਕ ਦੇ ਵਿੱਚ ਨਾਂਵ ਤੇ ਪੜਨਾਂਵ ਦੇ ਗੁਣ ਔਗਣ ਗਿਣਤੀ ਮਿਣਤੀ ਦੱਸਣ ਵਾਲੇ ਸ਼ਬਦ ਨੂੰ ਕੀ ਕਿਹਾ ਜਾਂਦਾ ਹੈ ਜੀ? ਵਿਸ਼ੇਸ਼ਣ ਕਿਹਾ ਜਾਂਦਾ ਹੈ। ਵਿਸ਼ੇਸ਼ਣ ਕਿੰਨੇ ਤਰ੍ਹਾਂ ਦੇ ਨੇ? ਵਿਸ਼ੇਸ਼ਣ ਪੰਜ ਤਰ੍ਹਾਂ ਦੇ ਨੇ। ਹੁਸ਼ਿਆਰ ਸ਼ਬਦ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ? ਗੁਣਵਾਚਕ ਵਿਸ਼ੇਸ਼ਣ ਹੈ। ਅੱਧਾ ਜਿਹੜਾ ਹੈ ਵਿਸ਼ੇਸ਼ਣ ਦੀ ਕਿਹੜੀ ਕਿਸਮ ਨਾਲ ਸੰਬੰਧਿਤ ਹੈ? ਉਹ ਹੈ ਜੀ ਸੰਖਿਆਵਾਚਕ। ਢਾਈ ਤੇ ਅੱਧਾ ਜਿਹੜਾ ਹੈ ਮੈਂ ਤੁਹਾਨੂੰ ਦੱਸਿਆ ਕਸਰੀ, ਕਸਰੀ ਸੰਖਿਆਵਾਚਕ ਵਿਸ਼ੇਸ਼ਣ ਦੱਸੇ ਕਿ ਜਿਹੜੀ ਚੀਜ਼ ਆਪਣੇ ਆਪ 'ਚ ਪੂਰੀ ਨਹੀਂ ਹੁੰਦੀ, ਕੋਈ ਘਾਟ ਹੁੰਦੀ ਹੈ। ਦੋ ਕਿਲੋ ਪਰਿਮਾਣਵਾਚਕ ਨਾਲ ਵਿਸ਼ੇਸ਼ਣ ਨਾਲ ਸੰਬੰਧਿਤ ਹੈ। ਸਾਡਾ ਘਰ, ਸਾਡਾ ਘਰ ਜਾਂ ਸਾਡਾ ਦੇਸ਼ ਜਿਹੜਾ ਹੈ, ਸਾਡੇ ਰੀਤੀ ਰਿਵਾਜ, ਇਹ ਜਿਹੜੇ ਨੇ ਪਰਿਣਾਮੀ ਵਿਸ਼ੇਸ਼ਣ ਹੈ, ਕਿਉਂਕਿ ਇੱਥੇ ਜਿਹੜਾ ਪੜਨਾਂਵ ਹੈ ਨਾਂਵ ਨਾਲ ਆ ਕੇ ਉਸਦੀ ਵਿਸ਼ੇਸ਼ਤਾ ਕਰ ਰਿਹਾ ਹੈ। ਐਵੇਂ ਅੱਧਾ, ਪੌਣਾ, ਢਾਈ, ਇਹ ਸੰਖਿਆ ਦੀ ਕਿਹੜੀ ਕਿਸਮ ਆ ਗਈ ਜੀ? ਕਸਰੀਵਾਚਕ ਆ ਗਈ। ਗੁਣਵਾਚਕ ਦੀਆਂ ਕਿੰਨੀਆਂ ਤੁਹਾਨੂੰ ਮੈਂ ਅਵਸਥਾਵਾਂ ਕਰਾਈਆਂ? ਤਿੰਨ ਕਰਾਈਆਂ। ਤਾਂ ਦੋ ਮੀਟਰ, ਦੋ ਮੀਟਰ ਜਿਹੜਾ ਹੈ ਉਹ ਕਿਸ ਨਾਲ ਹੈ? ਮਾਪ ਨਾਲ ਹੈ ਜਾਂ ਤੋਲ ਨਾਲ ਹੈ? ਤਾਂ ਮਾਪ ਨਾਲ ਸੰਬੰਧਿਤ ਹੈ, ਇਸ ਕਰਕੇ ਪਰਿਮਾਣਵਾਚਕ ਵਿਸ਼ੇਸ਼ਣ ਜਿਹੜਾ ਹੈ ਆ ਜਾਏਗਾ। ਫਿਰ ਆਪਾਂ ਕਹਿ ਦਿੰਦੇ ਹਾਂ ਕਿ ਮੇਰੇ ਕੋਟ ਦੀ ਜੇਬ ਵਿੱਚ ਸੌ ਰੁਪਏ ਹਨ। ਇਹਦੇ 'ਚ ਕਈ ਵਾਰੀ ਕੀ ਕਰਦੇ ਹੈ ਕਿ ਉਹ ਕਹਿ ਦਿੰਦੇ ਸੌ ਦੇ ਥੱਲੇ ਨਾ ਉਹ ਇੱਕ ਲਾਈਨ ਲਾ ਦਿੰਦੇ ਨੇ ਤੇ ਪੁੱਛਦੇ ਨੇ ਕਿ ਵਾਕ ਵਿੱਚ ਉਲੀਕਿਆ ਹੋਇਆ ਜਿਹੜਾ ਸ਼ਬਦ ਹੈ ਉਹ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ। ਹੁਣ ਸੌ ਹੈ, ਗਿਣਤੀ ਹੈ, ਤਾਂ ਉਹ ਕਿਹੜੀ ਹੈ ਜੀ? ਸੰਖਿਆਵਾਚਕ ਵਿਸ਼ੇਸ਼ਣ ਹੈ। ਜਾਂ ਆਪਾਂ ਕਹਿ ਦਿੰਦੇ ਹਾਂ ਕਿ ਪੰਜ ਦੇ ਪੰਜ ਲੜਕੇ ਪਾਸ ਹੋ ਗਏ, ਪੰਜ ਦੇ ਪੰਜ ਲੜਕੇ ਪਾਸ ਹੋ ਗਏ। ਹੁਣ ਗਿਣਤੀ ਹੈ ਤਾਂ ਇਹ ਕੀ ਆ ਜਾਏਗਾ? ਇਹ ਵੀ ਸੰਖਿਆਵਾਚਕ ਆ ਜਾਏਗਾ। ਮੋਟਾ, ਸ਼ਰਮਾਕਲ, ਤੇਜ਼, ਇਹ ਕਿਹੜੇ ਸ਼ਬਦ ਨੇ ਜੀ? ਮੋਟਾ, ਸ਼ਰਮਾਕਲ, ਤੇਜ਼, ਇਹ ਕਿਸੇ ਦੇ ਗੁਣ ਦੱਸ ਰਹੇ ਨੇ, ਇਸ ਕਰਕੇ ਗੁਣਵਾਚਕ ਵਿਸ਼ੇਸ਼ਣ ਚ ਆ ਜਾਂਦੇ ਨੇ। ਮੈਨੂੰ ਚੁਟਕੀ ਕੁ ਲੂਣ ਦਿਓ, ਚੁਟਕੀ ਕੁ, ਜਰਾ ਕੁ, ਜਿੱਥੇ ਆਪਾਂ ਅੰਦਾਜ਼ੇ ਨਾਲ ਕਰ ਰਹੇ ਹਾਂ, ਪਰਿਮਾਣਵਾਚਕ ਤਾਂ ਹੈ ਲੇਕਿਨ ਅਸੀਂ ਨਾ ਅੰਦਾਜ਼ੇ ਨਾਲ ਕਹਿੰਦੇ ਕਿ ਸਾਨੂੰ ਇੰਨੀ ਕੁ ਚੀਜ਼ ਦੇ ਦਿਓ, ਤਾਂ ਉਹ ਹੈ ਪਰਿਮਾਣਵਾਚਕ ਵਿਸ਼ੇਸ਼ਣ। ਅਨਿਸ਼ਚਿਤ ਪਰਿਮਾਣਵਾਚਕ ਵਿਸ਼ੇਸ਼ਣ। ਪਰਿਮਾਣਵਾਚਕ ਦੋ ਤਰ੍ਹਾਂ ਦਾ ਹੁੰਦਾ ਹੈ, ਨਿਸ਼ਚਿਤ ਤੇ ਅਨਿਸ਼ਚਿਤ। ਨਿਸ਼ਚਿਤ 'ਚ ਅਸੀਂ ਜਿਹੜੀ ਹੈ ਚੀਜ਼ ਨੂੰ ਮਾਪ ਤੋਲ ਸਕਦੇ ਹਾਂ, ਭਾਵੇਂ ਤੁਸੀਂ ਮਾਪ ਲਓ, ਤੁਸੀਂ ਤੋਲ ਲਓ ਜਾਂ ਮੈਂ ਤੋਲ ਲਾਂ ਜਾਂ ਕੋਈ ਹੋਰ, ਉਹ ਓਨੀ ਦੀ ਓਨੀ ਰਹਿ ਜਾਂਦੀ ਹੈ। ਲੇਕਿਨ ਜਦੋਂ ਅਸੀਂ ਅੰਦਾਜ਼ੇ ਨਾਲ ਗੱਲਾਂ ਕਰਦੇ ਹਾਂ, ਜਿਵੇਂ ਅਸੀਂ ਕਹਿੰਦੇ ਹਾਂ ਜਰਾ ਕੁ, ਥੋੜ੍ਹਾ ਜਿਹਾ, ਤਾਂ ਉੱਥੇ ਜਿਹੜਾ ਹੈ ਅਨਿਸ਼ਚਿਤ ਆ ਜਾਂਦਾ ਹੈ। ਸੋ ਇਸ ਤਰ੍ਹਾਂ ਜਿਹੜੇ ਹੈ ਪ੍ਰੀਖਿਆ 'ਚ ਜਿਹੜੇ ਹੈ ਪ੍ਰਸ਼ਨ ਪੁੱਛੇ ਜਾ ਸਕਦੇ ਨੇ ਵਿਸ਼ੇਸ਼ਣ ਨਾਲ ਸੰਬੰਧਿਤ। ਕਈ ਵਾਰੀ ਕੀ ਹੈ ਕਿ ਉਹ ਇਕੱਠਾ ਕੁਐਸਚਨ ਪੁੱਛ ਲੈਂਦੇ ਆ ਕਿ ਨਾਉ, ਪੜਨਾਂਵ ਤੇ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ, ਤਾਂ ਉਹ ਕਹਿ ਦਿੰਦੇ ਆ ਕਿ ਛੇ ਸੌ ਛਪੰਜਾ ਹੈ, ਛੇ ਸੌ ਛਿਆਹਠ ਹੈ। ਤਾਂ ਤੁਸੀਂ ਉੱਥੇ ਦੇਖਣਾ ਹੈ ਕਿ ਕਿਸਮਾਂ ਯਾਦ ਰੱਖਣੀਆਂ ਨੇ। ਇੱਕ ਪਾਸੇ ਤੁਸੀਂ ਆਪਣੀ ਕਾਪੀ ਦੇ ਲਿਖ ਲਓ ਕਿ ਸ਼ਬਦ ਜਿਹੜੇ ਹੈ ਜਿਵੇਂ ਨਾਉ, ਪੜਨਾਂਵ, ਤੇ ਉੱਧਰ ਲਿਖ ਲਓ ਪ੍ਰਕਾਰ, ਨਾਉ ਦੇ ਪੰਜ, ਪੜਨਾਂਵ ਛੇ, ਵਿਸ਼ੇਸ਼ਣ ਆਪਾਂ ਅੱਜ ਕਿੰਨੇ ਤਰ੍ਹਾਂ ਦਾ ਕਰ ਲਿਆ ਹੈ ਜੀ, ਫੇਰ ਪੰਜ। ਸੋ ਇਸ ਤਰ੍ਹਾਂ ਅੱਜ ਮੈਂ ਤੁਹਾਨੂੰ ਵਿਸ਼ੇਸ਼ਣ ਤੇ ਉਸ ਨਾਲ ਸੰਬੰਧਿਤ ਜਿਹੜੇ ਪ੍ਰੀਖਿਆ 'ਚ ਪੁੱਛੇ ਜਾ ਰਹੇ ਨੇ ਪ੍ਰਸ਼ਨ, ਉਹ ਕਰਵਾਏ। ਅੱਜ ਦਾ ਮੇਰਾ ਵਿਸ਼ਾ ਇੱਥੇ ਹੀ ਖਤਮ ਹੋ ਜਾਂਦਾ ਹੈ। ਬੱਚਿਓ, ਤੁਸੀਂ ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਜਿਹੜਾ ਵਿਸ਼ਾ ਹੈ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੇ ਪੇਪਰ ਦੀ ਜਿਹੜੀ ਹੈ ਵਧੀਆ ਤਿਆਰੀ ਕਰੋਗੇ। ਧੰਨਵਾਦ।